ਮਾਤਾ ਸਾਹਿਬ ਦੇਵਾ ਦਾ
ਜੋ ਸੀ ਜਿਹੜਾ ਅੰਮ੍ਰਿਤ ਨਹੀਂ ਛਕਿਆ।
ਸੱਜੇ ਹੱਥ ਅਜਾਇਬ ਘਰ ਆ। ਦੇਖ ਕੇ ਫਿਰ ਐਂ ਗਾਹਾਂ ਨੂੰ ਲੰਘ ਜਾਣਾ, ਮਾਤਾ ਦੀ ਚੱਕੀ ਆਉਣੀ ਆ ਫਿਰ ਗਾਹਾਂ, ਠੀਕ ਹੈ ਜੀ। ਉੱਥੇ ਬੰਦਾ ਬੈਠਾ, ਉਹ ਤੁਹਾਨੂੰ ਇਤਿਹਾਸ ਦੱਸ ਦਊਗਾ, ਸਮਝਾ ਦਊਗਾ।
ਇਹ ਹੈ ਜੀ ਗੁਰੂ ਘਰ ਮਾਤਾ ਸਾਹਿਬ ਕੌਰ ਜੀ ਦੇ ਨਾਂ ਤੇ।
ਮਾਤਾ ਸਾਹਿਬ ਦੇਵਾ ਜੀ ਦੇ ਇਹ ਗੁਰੂ ਘਰ ਹਨ ਜੀ। ਆਓ ਇਹਦੇ ਇਤਿਹਾਸ ਅਤੇ ਦਰਬਾਰ ਦੇ ਦਰਸ਼ਨ ਕਰੀਏ। ਸੰਗਤਾਂ ਜਦੋਂ ਹਜ਼ੂਰ ਸਾਹਿਬ ਦਰਸ਼ਨਾਂ ਵਾਸਤੇ ਆਉਂਦੀਆਂ ਹਨ ਤਾਂ ਲੋਕਲ ਗੁਰਦੁਆਰਿਆਂ ਦੇ ਦਰਸ਼ਨਾਂ ਦੇ ਸਮੇਂ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਵੀ ਸੰਗਤਾਂ ਆਉਂਦੀਆਂ ਹਨ। ਆਓ ਦਰਬਾਰ ਦੇ ਦਰਸ਼ਨ ਕਰੀਏ।
ਅਸੀਂ ਇੱਕ ਵਿਛੜੀ ਹੋਈ ਰੂਹ ਦੀ ਭਾਲ ਕਰਕੇ ਅਸੀਂ ਮੁਕਤੀ ਕਰਨੀ ਹੈ। ਗੁਰੂ ਸਾਹਿਬ ਜੀ ਨੇ ਸ਼ਿਕਾਰ ਕਰਨ ਵਾਲੇ ਸਮੁੰਦਰ ਜਾ ਕੇ ਇੱਕ ਸਹਿ ਦਾ ਤੀਰ ਨਾਲ ਸ਼ਿਕਾਰ ਕੀਤਾ। ਬਹਾਦਰ ਸ਼ਾਹ ਵਾਸਤੇ। ਬਹਾਦਰ ਸ਼ਾਹ ਨੇ ਗੁਰੂ ਸਾਹਿਬ ਦੀ ਘੋੜਾ ਮਾਰੀ। ਗੁਰੂ ਸਾਹਿਬ ਜੀ ਫਰਮਾਉਂਦੇ ਹਨ, ਗੁਰੂ ਨਾਨਕ ਪਾਤਸ਼ਾਹ ਦੇ ਸਮੇਂ ਦਾ ਵਿਛੜਿਆ ਹੋਇਆ ਭਾਈ ਰੂਪਾ ਸਿੰਘ ਦਾ ਸਿਆਲਕੋਟ ਦੇ ਵਿੱਚ। ਗੁਰੂ ਨਾਨਕ ਪਾਤਸ਼ਾਹ ਦਾ ਹੁਕਮ ਨਾਮ ਹੁੰਦਾ ਹੋਇਆ।
ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਹਨ ਪੁਰਾਤਨ ਸ਼ਾਸਤਰ ਜੋ ਸਤਿਗੁਰਾਂ ਦੇ ਸਮੇਂ ਦੇ ਹਨ। ਮਾਤਾ ਸਾਹਿਬ ਦੇਵਾਂ ਜੀ ਦੇ ਗੁਰੂ ਘਰ ਦੇ ਵਿੱਚ ਬਿਰਾਜਮਾਨ ਹਨ। ਕਰੋ ਦਰਸ਼ਨ ਪੁਰਾਣੇ ਸ਼ਾਸਤਰਾਂ ਦੇ ਜੀ। ਇਹ ਬੰਦੂਕ ਪੁਰਾਣੇ ਸਮੇਂ ਦੀ ਹੈ। ਇਹ ਢਾਲਾਂ, ਤਲਵਾਰਾਂ, ਤੀਰ, ਖੰਜਰ, ਅਨੇਕ ਤਰ੍ਹਾਂ ਦੇ ਹੋਰ ਸ਼ਾਸਤਰ, ਪੁਰਾਤਨ ਸ਼ਾਸਤਰ, ਸਤਿਗੁਰਾਂ ਦੇ ਸਮੇਂ ਦੇ ਪੁਰਾਤਨ ਸ਼ਾਸਤਰ ਹਨ। ਜਦੋਂ ਵੀ ਮਾਤਾ ਸਾਹਿਬ ਦੇਵਾ ਜੀ ਦੇ ਦਰਬਾਰ ਆਓ ਤਾਂ ਇਹਨਾਂ ਸ਼ਾਸਤਰਾਂ ਦੇ ਵੀ ਦਰਸ਼ਨ ਕਰੋ ਜੀ। ਤੋ ਕਰੋ ਜੀ ਗੋਦਾਵਰੀ ਨਦੀ ਦੇ ਦਰਸ਼ਨ। ਇਹ ਹੈ ਜੀ ਪੁਰਾਤਨ ਜੰਡ ਦਾ ਦਰਖਤ।
ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ, ਗੁਰਦੁਆਰਾ ਮਾਤਾ ਸਾਹਿਬ ਦੇਵਾਂ ਜੀ, ਗੁਰਦੁਆਰਾ ਸ਼ਿਕਾਰ ਘਾਟ ਸਾਹਿਬ ਤੇ ਗੁਰਦੁਆਰਾ ਹੀਰਾ ਘਾਟ ਸਾਹਿਬ ਦੇ ਵਿਚਕਾਰ ਅਤੇ ਖਾਲਸਾ ਪੰਥ ਦੇ ਮਾਤਾ ਸਾਹਿਬ ਦੇਵਾ ਜੀ ਦਾ ਇਹ ਤਪ ਸਥਾਨ ਹੈ। ਰੋਹਤਾਸ ਨਿਵਾਸੀ ਭਾਈ ਰਾਮੂ ਖੱਤਰੀ ਸੁਪੁੱਤਰੀ ਮਾਤਾ ਸਾਹਿਬ ਦੇਵਾਂ ਜੀ ਦਾ ਵਿਆਹ ਧੰਨ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦੇ ਨਾਲ 18 ਵਿਸਾਖ ਸੰਮਤ 1757 ਨੂੰ ਹੋਇਆ ਅਤੇ ਗੁਰੂ ਜੀ ਨੇ ਉਹਨਾਂ ਨੂੰ ਖਾਲਸੇ ਦੀ ਮਾਤਾ ਹੋਣ ਦਾ ਖਿਤਾਬ ਬਖਸ਼ਿਆ ਅਤੇ ਇਹ ਉਹਨਾਂ ਦਾ ਤਪ ਸਥਾਨ ਹੈ। ਮਾਤਾ ਦਸ਼ਮੇਸ਼ ਪਿਤਾ ਜੀ ਨੇ ਜਦੋਂ ਨੰਦੇੜ ਆਏ, ਉਸ ਸਮੇਂ ਇਸ ਸਥਾਨ ਤੇ ਮਾਤਾ ਜੀ ਤਪ ਕਰਦੇ ਸਨ। ਗੁਰੂ ਜੀ ਦੇ ਦਰਸ਼ਨ ਕਰਕੇ ਹੀ ਲੰਗਰ ਛਕਣ ਦਾ ਮਾਤਾ ਜੀ ਦਾ ਨੇਮ ਸੀ। ਸਤਿਗੁਰੂ ਜੀ ਸ਼ਿਕਾਰ ਖੇਲਣ ਉਪਰੰਤ ਇਸ ਸਥਾਨ ਤੇ ਆ ਕਰਕੇ ਲੰਗਰ ਪ੍ਰਸ਼ਾਦਾ ਛਕਦੇ ਸਨ। ਇਸ ਗੁਰਦੁਆਰਾ ਸਾਹਿਬ ਵਿਖੇ ਲੰਗਰ ਦੀ ਮਰਿਆਦਾ ਸਤਿਗੁਰਾਂ ਦੇ ਸਮੇਂ ਤੋਂ ਹੀ ਚੱਲੀ ਆ ਰਹੀ ਹੈ। ਧੰਨ ਧੰਨ ਸਤਿਗੁਰੂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਅੰਤਮ ਸਮਾਂ ਨੇੜੇ ਦੇਖ ਕੇ ਮਾਤਾ ਸਾਹਿਬ ਦੇਵਾ ਜੀ ਨੂੰ ਭਾਈ ਮਨੀ ਸਿੰਘ ਜੀ ਦੇ ਨਾਲ ਦਿੱਲੀ ਭੇਜ ਦਿੱਤਾ। ਮਾਤਾ ਜੀ ਨੇ ਬੇਨਤੀ ਕੀਤੀ ਕਿ ਮੈਂ ਆਪ ਜੀ ਦੇ ਦਰਸ਼ਨ ਕੀਤੇ ਬਿਨਾਂ ਲੰਗਰ ਨਹੀਂ ਛਕਦੀ, ਤਾਂ ਸਤਿਗੁਰਾਂ ਨੇ ਆਪਣੇ ਕਮਰ ਕਸੇ ਦੇ ਸ਼ਾਸਤਰ ਦੇ ਕੇ ਕਿਹਾ ਕਿ ਪਾਠ ਪੂਜਾ ਕਰਕੇ, ਇਹਨਾਂ ਸ਼ਸਤਰਾਂ ਦੇ ਦਰਸ਼ਨ ਕਰਕੇ ਤੁਹਾਨੂੰ ਸਾਡੇ ਦਰਸ਼ਨ ਹੋਇਆ ਕਰਨਗੇ। ਮਾਤਾ ਜੀ ਦਿੱਲੀ ਚਲੇ ਗਏ ਤੇ ਉੱਥੇ ਹੀ ਗੁਰਪੁਰੀ ਸਿਧਾਰ ਗਏ। ਮਾਤਾ ਜੀ ਦਾ ਅੰਤਮ ਸਥਾਨ ਦਿੱਲੀ ਦੇ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਅੰਤਮ ਸਥਾਨ ਦੇ ਨੇੜੇ ਹੈ। ਇਹ ਹੈ ਜੀ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ। ਸਤਿਗੁਰੂ ਜੀ ਕਿਰਪਾ ਕਰਨ, ਤੁਹਾਡੀ ਸਾਰੀਆਂ ਸੰਗਤਾਂ ਦੀ ਹਾਜ਼ਰੀ ਦਰਗਾਹੇ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।